ਇਹ ਵੀਡੀਓ ਬੜੀ ਔਕੀ ਮਿਲੀ ਆ ਤੁਸੀਂ ਵੀ ਆਪਣੇ ਵਿਚਾਰ ਦਿਓ ਇੱਕ ਬੰਦਾ ਇਸ ਬਾਰੇ ਕੁਝ ਗੱਲਬਾਤ ਕਰ ਰਿਹਾ ਕੀ ਪਤਾ ਉਹਦੀ ਗੱਲਾਂ ਸਹੀ ਹੋਵੇ ਡਿਸਕਵਰ ਪਲੱਸ ਦੇਖਣ ਲਈ ਧੰਨਵਾਦ ਸਾਰੇ ਲੋਕਾਂ ਨੂੰ ਮਿਲਦੀ ਉਹਦੇ ਜੇ ਪਾਣੀ ਪਾ ਕੇ ਕਣਕ ਦੇ ਵਿੱਚ ਤੇ ਕਣਕ ਕੱਢ ਲੈਂਦੇ ਤੇ ਲੋਕਾਂ ਨੂੰ ਕਣਕ ਦੇ ਦਿੰਦੇ ਨੇ ਮਰ ਜਾਣ ਕੁਝ ਖਾ ਕੇ ਇਹ ਕੰਜਰੋਏ ਜੇ ਤੁਹਾਡੇ ਬੱਚੇ ਕਣਕ ਖਾਂ ਤੇ ਫਿਰ ਕੀ ਬਣੇ ਕੰਜਰੋ ਆ ਵੇਖੋ ਵੀਰੋ ਸਾਰਾ ਗਦਾਮ ਕਣਕ ਦਾ ਫੁੱਲ ਵੱਡਾ ਗਦਾਮ ਹੈ ਜਿੰਦੇ ਸਾਰੇ ਗਦਾਮ ਦੇ ਵਿੱਚ ਪਾਣੀ ਪੈਣਾ ਇਹ ਉਹਨਾਂ ਲੀਡਰਾਂ ਨੂੰ ਨਹੀਂ ਦਿਸਦਾ ਕਿ ਥੱਲੇ ਜਿਹੜੇ ਕੁੱਤੇ ਨੇ ਕੀ ਸਾਡੇ ਕੁੱਤੇ ਕਰਦੇ ਨੇ ਕੁੱਤਿਆਂ ਨੂੰ ਪਟੇ ਪੈਣੇ ਚਾਹੀਦੇ ਇਹ ਕਿਸੇ ਗਰੀਬ ਵਿਚਾਰੇ ਨੇ ਮੈਨੂੰ ਵੀਡੀਓ ਪਾਈ ਮਜ਼ਦੂਰ ਨੇ ਕਿ ਮੇਰਾ ਰੋਟੀ ਦਾ ਸਵਾਲ ਏ ਮੈਂ ਇਹਨਾਂ ਨਾਲ ਹੀ ਮੈਂ ਪਾਪ ਕਰਨਾ ਪਰ ਮੇਰੇ ਪਾਪ ਸ਼ੈਤਾਨ ਤੋਂ ਉੱਭ ਜਾਣ ਮੈਂ ਆ ਵੀਡੀਓ ਪਾ ਦਿਆਂ ਵੀਰੋ ਯਾ ਵੇਖੋ ਕਿ ਉਹ ਗਰੀਬ ਨੇ ਵਿਚਾਰੇ ਨੇ ਨਹੀਂ ਬੜਾਏ ਕਿ ਜਿੰਨੇ ਆਪਾਂ ਨੂੰ ਦੱਸਤਾ ਹੈ ਕਿ ਅਸੀਂ ਪਾਣੀ ਪਾਉਣੇ ਆ ਵਿੱਚ ਸਾਡੇ ਤੋਂ ਮੁਲਾਜ਼ਮ ਵੱਡੇ ਪਾਣੀ ਪਾਉਂਦੇ ਨੇ ਜਿਨ੍ਹਾਂ ਦੀ ਜਾਗ ਦੀ ਜ਼ਮੀਰ ਹੈ ਉਹਦੇ ਵੀਡੀਓ ਕਰਨ ਦੇ ਸ਼ੇਅਰ ਜ਼ਰੂਰ ਮਰੀਆਂ ਜ਼ਮੀਰਾਂ ਵਾਲੇ ਵੀਡੀਓ ਸ਼ੇਅਰ ਨਹੀਂ ਕਰਦੇ ਸਰਕਾਰਾਂ ਤੱਕ ਇਹ ਪਹੁੰਚਾ ਦਿਓ ਵੀਡੀਓ ਕਪਟਨ ਸਾਹਿਬ ਤੱਕ ਕਿ ਆਹ ਵੇਖੋ ਕਿ ਤੁਹਾਡੇ ਥੱਲੇ ਵਾਲੇ ਕਰਿੰਦੇ ਕੁੱਤੇ ਵੇਖੋ ਪਾਣੀ ਪਾ ਪਾ ਕੇ ਗਰੀਬਾਂ ਨੂੰ ਕੰਨ ਕੇ ਇਹਨਾਂ ਦੇ ਅਜੇ ਕੰਜਰਾਂ ਦੇ ਢਿੱਡ ਨਹੀਂ ਪੰਪ